ਦੇ ਵਿੱਚ ਰਾਤ ਨੂੰ Black Out ਰਿਹਾ। ਬਹੁਤ ਹੀ ਮੰਦਭਾਗਾ ਸਮੇਂ ਸੀਗਾ ਭਾਰਤ ਦੇ ਲਈ। ਹਾਲਾਂਕਿ ਨੁਕਸਾਨ ਦੋਨੇ ਪਾਸੇ ਜ਼ਿਆਦਾ ਹੋਇਆ, ਅਸੀਂ ਇਹ ਨਹੀਂ ਕਹਿੰਦੇ, ਪਰ ਪਾਕਿਸਤਾਨ ਜਿਹੜਾ ਕਿ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਉਸ ਨੂੰ ਫਿਰ ਕੋਈ ਨਾ ਕੋਈ ਅੰਜਾਮ ਭੁਗਤਣਾ ਪਏਗਾ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਚੱਲ ਰਹੀਆਂ, ਉਹਨਾਂ ਤੋਂ ਬਚਣ ਦੀ ਲੋੜ ਹੈ। ਕੱਲ ਕਈ ਜਗ੍ਹਾ ਤੇ ਮੌਕ ਡਰਿਲ ਕੀਤੀ ਗਈ, ਯਾਨੀ ਅੰਮ੍ਰਿਤਸਰ ਦੇ ਵਿੱਚ ਕਈ ਜਗ੍ਹਾ ਬਲਾਸਟ ਵੀ ਹੋਏ ਤੇ ਕਈ ਡੀਸੀਆਂ ਨੇ ਆਰਡਰ ਵੀ ਜਾਰੀ ਕੀਤੇ ਨੇ, ਬਹੁਤ ਸਖਤਾਈ ਹੋ ਗਈ ਹੈ। ਪਰ ਕੱਲ ਸਭ ਤੋਂ ਵੱਡੀ ਗੱਲ, ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਜਿੱਥੇ ਕਿ ਪੂਰੀ ਦੁਨੀਆ ਦੇ ਲੋਕ ਨਤਮਸਤਕ ਹੁੰਦੇ ਨੇ, ਉੱਥੇ ਵੀ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ Black Out ਹੋਇਆ। ਔਰ ਸਭ ਤੋਂ ਵੱਡੀ ਗੱਲ ਕਿ ਜਦੋਂ ਸ਼ਾਮ ਨੂੰ ਸੁੱਖ ਆਸਣ ਦਾ ਸਮੇਂ ਹੁੰਦਾ ਹੈ ਤਾਂ 10 ਮਿੰਟ ਦੇ ਲਈ ਉੱਥੇ Black Out ਕੀਤਾ ਗਿਆ। ਸਿਰਫ ਲੋਕਾਂ ਨੇ ਆਪਣੀਆਂ ਮੋਬਾਈਲ ਦੀਆਂ ਟਾਰਚਾਂ ਦੇ ਨਾਲ ਜਿਹੜੀ ਪਾਲਕੀ ਸਾਹਿਬ ਹੈ ਉਹ ਜਿੱਥੇ ਰੱਖਦੇ ਨੇ, ਹਰਿਮੰਦਰ ਸਾਹਿਬ ਤੋਂ 10, 15, 20 ਮਿੰਟ ਦਾ ਰਸਤਾ ਹੈ, ਜੇਕਰ ਭੀੜ ਹੋਵੇ ਤਾਂ ਅੱਧਾ ਲੱਗ ਜਾਂਦਾ। ਤਾਂ ਬਲੈਕ ਆਊਟ ਦੇ ਦੌਰਾਨ ਲੋਕਾਂ ਨੇ ਟਾਰਚਾਂ ਨਾਲ ਉਹ ਸਭ ਦੀ ਮਦਦ ਕੀਤੀ। ਤਾਂ ਚੱਲਦੇ ਹਾਂ ਪੂਰੇ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਪਾਕਿਸਤਾਨ ਸੁਧਰਨਾ ਨਾਮ ਨਹੀਂ ਲੈ ਰਿਹਾ, ਕਦੋਂ ਇਹ ਜੰਗ ਰੁਕੇਗੀ, ਕਿਉਂਕਿ ਪੂਰੇ ਅਸਾਰ ਬਣੇ ਹੋਏ ਨੇ। ਤੇ ਅਸੀਂ ਚੱਲਦੇ ਹਾਂ ਆਪਣੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਉਹਨਾਂ ਲੈਣੇ ਆ ਪੂਰੀ ਜਾਣਕਾਰੀ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਜੀ, ਬਾਬਾ ਨਜ਼ਮੀ ਦੀਆਂ ਮੈਂ ਦੋ ਲਾਈਨਾਂ ਵੇਲੇ ਕਹਿ ਚੁੱਕੇ ਹਾਂ ਵੀ ਤੂੰ ਕਿਉਂ ਢਾਵੇਂ ਮੇਰੇ ਮੰਦਰਾਂ ਨੂੰ ਤੇ ਮੈਂ ਕਿਉਂ ਢਾਵਾਂ ਤੇਰੀ ਮਸਜਿਦ ਨੂੰ। ਇਹ ਗੱਲਾਂ ਹੁਣ ਮਾਰਕੀਟ 'ਚ ਆ ਰਹੀਆਂ ਨੇ, ਕਹਿੰਦੇ ਆ ਜਾ ਇੱਕ ਦੂਜੇ ਦਾ ਬਹਿ ਕੇ ਖਾਈਏ ਗੁਰੂ ਘਰ ਲੰਗਰ ਨੂੰ, ਯਾਨੀ ਕਿ ਹਰਿਮੰਦਰ ਸਾਹਿਬ ਤੇ ਵੀ ਗੱਲ ਆ ਗਈ ਹੈ। ਤੇ ਤੁਹਾਨੂੰ ਪਤਾ ਕਰਤਾਰਪੁਰ ਸਾਹਿਬ ਦਾ ਲਾਂਘਾ ਹੀ ਬੰਦ ਹੋ ਗਿਆ, ਜਿਹਦੇ ਕਰਕੇ ਹੁਣ ਲੋਕ ਅਜਿਹੀਆਂ ਗੱਲਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ।
ਦੇਖੋ ਜੀ, ਇਹ ਗੱਲਾਂ ਆਉਣੀਆਂ ਚਾਹੀਦੀਆਂ ਨੇ, ਇਹਨਾਂ ਦੇ ਮੁਤਾਬਕ ਹੀ ਜ਼ਿੰਦਗੀ ਨੂੰ ਢਾਲਣਾ ਚਾਹੀਦਾ।
ਜੀ।
ਦੋਨਾਂ ਦੇਸ਼ਾਂ ਨੂੰ ਮਤਲਬ ਕਾਰਵਾਈਆਂ ਨੇ ਜਿਹੜੀਆਂ ਉਸੇ ਹਿਸਾਬ ਨਾਲ ਹੀ ਕਰਨੀਆਂ ਚਾਹੀਦੀਆਂ, ਕਿਉਂਕਿ ਜੰਗ ਦਾ ਮਤਲਬ ਹੀ ਇਹ ਹੁੰਦਾ ਵੀ ਮਨੁੱਖਤਾ ਦਾ ਘਾਣ, ਚਾਹੇ ਉਹ ਕਿਸੇ ਵੀ ਦੇਸ਼ ਦਾ, ਚਾਹੇ ਕਿਸੇ ਵੀ ਉਹ ਪਿੰਡ ਦਾ, ਚਾਹੇ ਕਿਸੇ ਵੀ ਉਹ ਕਸਬੇ ਦਾ, ਚਾਹੇ ਉਹ ਫੌਜੀ ਦੇ ਰੂਪ 'ਚ ਹੈ, ਚਾਹੇ ਦਹਿਸ਼ਤਗਰਦ ਦੇ ਰੂਪ 'ਚ ਹੈ, ਚਾਹੇ ਆਮ ਲੋਕ ਹੈ।
ਜੀ। ਜੀ ਜੀ ਜੀ,
ਮਤਲਬ ਨੁਕਸਾਨ ਹੈ ਜਿਹੜਾ ਉਹ ਇਨਸਾਨੀਅਤ ਦਾ ਹੁੰਦਾ ਹੈ ਜਿਹੜਾ, ਕਿਉਂਕਿ ਅਸੀਂ 21ਵੀਂ ਸਦੀ 'ਚ ਪਹੁੰਚ ਗਏ, ਅਸੀਂ ਬੜੀਆਂ ਤਰੱਕੀਆਂ ਕਰ ਲਈਆਂ, ਅਸੀਂ ਹੋਰ ਤਰੱਕੀਆਂ ਵਾਲੇ ਪਾਸੇ ਜਾਣਾ ਹੈ।
ਸਹੀ ਗੱਲ
ਅਸੀਂ ਨਹੀਂ ਚਾਹੁੰਦੇ ਵੀ ਇਹ ਮਤਲਬ ਜੰਗ ਹੋਵੇ ਤੇ ਜੰਗ ਹੋਣ ਦੇ ਨਾਲ ਇੰਨਾ ਜਾਨੀ ਮਾਲੀ ਨੁਕਸਾਨ ਹੋਵੇ, ਜਿਹੜੇ ਨਿਹੱਥੇ ਲੋਕ ਨੇ ਉਹ ਮਾਰੇ ਜਾਣ, ਕਿਉਂਕਿ ਪਾਕਿਸਤਾਨ ਆਪਣੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆ ਰਿਹਾ।
ਜੀ।
ਇਸ ਕਰਕੇ ਉਹਨੇ ਪਹਿਲਾਂ ਸਾਡੇ ਨੌਜਵਾਨਾਂ ਦਾ, ਸਾਡੇ ਬੇਕਸੂਰ ਲੋਕਾਂ ਦਾ ਘਾਣ ਕੀਤਾ ਤੇ ਹੁਣ ਵੀ ਉਹ ਮਤਲਬ ਜਿਹੜੇ ਬੰਬ ਬੁੰਬ ਜੇ ਨੇ ਇੱਧਰ ਚਲਾ ਕੇ ਗੋਲੇ ਰਿਹਾਇਸ਼ੀ ਇਲਾਕਿਆਂ ਦੇ ਉੱਤੇ ਨੁਕਸਾਨ ਕਰ ਰਿਹਾ ਹੈ, ਜਿਹਦੇ ਕਰਕੇ ਫਿਰ ਸਾਡੀ ਫੌਜ ਨੂੰ ਵੀ ਥੋੜੇ ਜਿਹੇ ਵੱਧ ਅਧਿਕਾਰ ਦਿੱਤੇ ਨੇ। ਗ੍ਰਹਿ ਮੰਤਰੀ ਸਾਹਿਬ ਦਾ ਬਿਆਨ ਵੀ ਆ ਗਿਆ ਵੀ ਫੌਜ ਨੂੰ ਭਈ ਹੁਣ ਖੁੱਲੀਆਂ ਛੁੱਟੀਆਂ ਨੇ, ਫੇਰ ਨਾ ਆਖਣ ਵੀ ਸਾਡਾ ਇੰਨਾ ਨੁਕਸਾਨ ਕਰਤਾ। ਕਦੇ ਫਿਰ ਇਹ ਪੰਚਾਇਤ ਕੋਲੇ ਜਾਂਦੇ ਨੇ ਤੇ ਕਦੇ UNO ਚ ਜਾਂਦੇ ਨੇ, ਪਰ ਗੱਲ ਕਰ ਇਹ ਹੈ ਵੀ ਨਾਲੇ ਤਾਂ ਘਿਨਾਉਣੀਆਂ ਕਾਰਵਾਈਆਂ ਨੇ ਕਰਦੇ ਨੇ ਤੇ ਨਾਲੇ ਫਿਰ ਇਹ ਡਰਦੇ ਨੇ।
ਜੀ।
ਇਸ ਕਰਕੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਇਹਦੇ ਜਿਹੜੇ ਰਿਜ਼ਲਟ ਨੇ ਉਹ ਬਹੁਤ ਹੀ ਮਾੜੇ ਨਿਕਲ ਸਕਦੇ।
ਰਜਿੰਦਰ ਜੀ, ਕੱਲ ਸਵੇਰੇ ਪਾਕਿਸਤਾਨ ਜਵਾਬ ਦੇ ਰਿਹਾ ਸੀ ਸੰਯੁਕਤ ਰਾਸ਼ਟਰ ਮੋਰਚੇ ਦੇ ਵਿੱਚ, ਜਿਵੇਂ ਤੁਸੀਂ ਕਿਹਾ UNA, ਤਾਂ ਉਹਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਅਸੀਂ ਜੰਗ ਨਹੀਂ ਚਾਹੁੰਦੇ, ਸਾਡੀ ਫੌਜ ਨੇ ਗੋਡੇ ਟੇਕੇ ਪਏ ਨੇ। ਮੰਨ ਗਏ ਵੀ ਗੋਡੇ ਟੇਕੇ ਹੋਣੇ, ਪਰ ਕੱਲ ਰਾਤ ਨੂੰ ਹੀ ਇੱਕ ਨਵੇਂ ਯਾਨੀ ਕਿ 15 ਗੋਲੇ ਦਾਗੇ ਜਾਂਦੇ ਨੇ ਦੁਬਾਰਾ ਰਜੌਰੀ ਦੇ ਵਿੱਚ, ਜਿਸ ਦੇ ਵਿੱਚ ਕਿ 15 ਤੋਂ 20 ਲੋਕਾਂ ਦੀ ਮੌਤ ਹੋਈ ਹੈ। ਫਿਰ ਤੁਸੀਂ ਇੱਕ ਪਾਸੇ ਡਰਾਮਾ ਕਰ ਰਹੇ ਹੋ ਕਿ ਅਸੀਂ ਜੰਗ ਚਾਹੁੰਦੇ ਨਹੀਂ ਤੇ ਦੂਸਰੇ ਪਾਸੇ ਤੁਸੀਂ ਭਾਰਤ ਨੂੰ ਉਕਸਾ ਰਹੇ ਹੋ।
ਹਾਂਜੀ, ਫਿਰ ਇਹੀ ਤਾਂ ਗੱਲ ਕਹੀ ਜਾਂਦੇ ਵੀ ਨਾਲੇ ਤਾਂ ਮਤਲਬ ਕਰਤੂਤਾਂ ਤੋਂ ਬਾਜ ਨਹੀਂ ਆਉਂਦਾ ਤੇ ਨਾਲੇ ਭੱਜਿਆ ਫਿਰਦਾ।
ਜੀ
ਗੱਲ ਕਰ ਇਹਨੂੰ ਥੋੜਾ ਜਿਹਾ ਉਸੇ ਸੋਸ਼ਲ ਮੀਡੀਆ ਦੇ ਉੱਤੇ ਵੀ ਗੰਦ ਫੈਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਮਤਲਬ ਇਹ ਪ੍ਰਚਾਰ ਕਰ ਰਿਹਾ ਵੀ ਹਿੰਦੁਸਤਾਨ ਦੇ ਅਸੀਂ ਦੋ ਜਹਾਜ਼ ਸਿੱਟ ਲਏ।
ਜੀ
ਜਿਹੜਾ ਪਹਿਲਾਂ ਇੱਕ ਕਿਹੜਾ ਬੀਕਾਨੇਰ ਐਕਸੀਡੈਂਟ ਹੋਇਆ ਸੀਗਾ, ਉਹ ਜਹਾਜ਼ ਦੀ ਫੋਟੋ ਪਾਤੀ, ਇੱਕ ਇੱਧਰ ਮੋਗੇ ਕੋਲੇ ਡਿੱਗਿਆ ਸੀਗਾ, ਉਹਦੀ ਫੋਟੋ ਪਾਤੀ ਵੀ ਅਸੀਂ ਮਤਲਬ ਹਿੰਦੁਸਤਾਨ ਦੇ ਦੋ ਜਹਾਜ਼ ਸਿੱਟ ਲਏ।
ਜੀ
ਜੇ ਮਤਲਬ ਜਿਹੜੀਆਂ ਆਈਆਂ ਹੋਈਆਂ ਗੰਦੀਆਂ ਹਰਕਤਾਂ ਨੇ, ਇਹਨਾਂ ਤੋਂ ਇਹਨੂੰ ਬਾਜ ਆਉਣਾ ਚਾਹੀਦਾ, ਕਿਉਂਕਿ ਮਤਲਬ ਨੁਕਸਾਨ ਇਨਸਾਨੀਅਤ ਦਾ ਨਾ ਹੋਵੇ, ਜੰਗ ਦਾ ਨਾਂ ਲੈਣ ਦੇ ਉੱਤੇ ਹੀ ਮਨ ਦੇ ਵਿੱਚ ਕਾਂਬਾ ਛਿੜ ਜਾਂਦਾ।
ਜੀ ਜੀ
ਇਸ ਕਰਕੇ ਇਹਨੂੰ ਅਸੀਂ ਫੇਰ ਵੀ ਕਹਿੰਦੇ ਆ ਵੀ ਤੂੰ ਰਹਿਣ ਦੇ, ਰਹਿਣ ਦੇ, ਤੂੰ ਆਪਦੇ ਆਪ ਜੋ ਅੱਤਵਾਦ ਦਾ ਪੱਖਪਾਤ ਕਰ ਰਿਹਾ ਉਹ ਹਟ ਜਾ ਤੇ ਅੱਤਵਾਦ ਦਾ ਨਿਬੇੜਾ ਕਰਦੇ, ਕਿਉਂਕਿ ਦੁਨੀਆ ਸਾਡੇ ਨਾਲ ਹੈ। ਸਾਰੀ ਦੁਨੀਆ ਅੱਤਵਾਦ ਤੋਂ ਪੀੜਤ ਹੋ ਗਈ, ਅੱਤਵਾਦ ਦਾ ਖਾਤਮਾ ਕਰਨ ਵਾਸਤੇ ਉਹ ਹਿੰਦੁਸਤਾਨ ਦੇ ਨਾਲ ਹੈ।
ਹਾਂ
ਈਵਨ ਇੱਥੋਂ ਚਾਈਨਾ ਨੇ ਵੀ ਕਹਿਤਾ ਵੀ ਭਾਈ ਹੁਣ ਤੇਰੀ ਮਦਦ ਸਾਥੋਂ ਹੁੰਦੀ ਨਹੀਂ, ਤੂੰ ਤਾਂ ਬਾਹਲਾ ਗਲਤ ਗਿਰੀਆਂ ਕਾਰਵਾਈਆਂ ਕਰਨ ਲੱਗ ਗਿਆ।
ਜੀ ਜੀ ਜੀ
ਇਸ ਕਰਕੇ ਚਾਈਨਾ ਵੀ ਪਿੱਛੇ ਹਟ ਗਿਆ, ਹੋਰ ਦੇਸ਼ ਨੇ ਜਿਹੜੇ ਵੱਡੇ ਉਹ ਵੀ ਪਿੱਛੇ ਹਟ ਗਏ। ਹੁਣ ਇਹਨੂੰ ਆਪਦੀ ਬਣੀ ਨਿਬੇੜਨੀ ਪਊ ਜੇ ਨਾ ਬਾਜ ਆਇਆ। ਅਸੀਂ ਤਾਂ ਇਹੀ ਫੇਰ ਕਹਿੰਦੇ ਆ ਵੀ ਮਤਲਬ ਇਨਸਾਨੀਅਤ ਦਾ ਘਾਣ ਨਾ ਕਰਾਵੇ, ਕਿਉਂਕਿ ਜਿਹੜੀ ਮਨੁੱਖੀ ਜ਼ਿੰਦਗੀ ਹੈ ਉਹ ਵਾਰ-ਵਾਰ ਨਹੀਂ ਮਿਲਦੀ। ਇਸ ਕਰਕੇ ਇਹਨੂੰ ਕਹਿੰਦੇ ਆ ਵੀ ਆਪਦੀਆਂ ਹਰਕਤਾਂ ਤੋਂ ਬਾਜ ਆ ਜਾ, ਤੂੰ ਰਹਿਣ ਦੇ, ਰਹਿਣ ਦੇ ਨਾ।
ਹਾਂ
ਜਾਨੀ ਮਾਲ ਜਿਹੜਾ ਆਪਣੇ ਪਬਲਿਕ ਹੈ, ਇਹਦਾ ਕੀ ਕਸੂਰ ਹੈ?
ਜੀ ਜੀ ਜੀ
ਪਬਲਿਕ ਨੂੰ ਮਾਰਿਆ, ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਬੰਬ ਸਿੱਟਤਾ, ਉੱਥੇ ਨੁਕਸਾਨ ਕਰਤਾ, ਫਿਰ ਹੁਣ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਨੁਕਸਾਨ ਕਰੀ ਜਾਂਦਾ।
ਜੀ।
ਫਿਰ ਆਪਦੇ ਵੇਲੇ ਇਹ ਚੀਕੂਗਾ। ਹਾਲੇ ਸਾਡੀਆਂ ਫੌਜਾਂ ਫਿਰ ਵੀ ਸੰਜਮ ਤੋਂ ਕੰਮ ਲੈ ਰਹੀਆਂ ਨੇ।
ਜਿਵੇਂ ਕਿ ਤੁਸੀਂ ਗੱਲ ਕੀਤਾ ਮਨੁੱਖੀ ਘਾਟ ਦਾ, ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਵੀਡੀਓ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ, ਇੱਕ ਵੀਡੀਓ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਹੈ। ਉਹਦੇ ਵਿੱਚ ਇਹ ਲਿਖਿਆ ਜਾ ਰਿਹਾ ਹੈ, ਉੱਪਰ ਟੈਗ ਦਿੱਤਾ ਰਿਹਾ ਹੈਸ਼ਟੈਗ ਕਿ ਜੰਗ ਚਾਹਣ ਵਾਲਿਓ ਪਹਿਲਾਂ ਇਹ ਵੀਡੀਓ ਦੇਖ ਲਓ। ਉਹਦੇ ਵਿੱਚ ਕਈ ਬੱਚੇ ਰੋ ਰਹੇ ਨੇ ਜਿਨ੍ਹਾਂ ਦੀਆਂ ਮਾਵਾਂ ਮਰੀਆਂ, ਜਿਹਦੇ ਪਿਓ ਮਰੇ ਨੇ, ਉਹ ਰੁੱਲ ਗਏ ਨੇ, ਘਰੋਂ ਤਬਾਹ ਹੋ ਗਏ ਨੇ ਵਿਚਾਰੇ। ਤੇ ਵੀ ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਿਓ, ਫਿਰ ਜੰਗ ਦਾ ਜ਼ਿਕਰ ਕਰੋ। ਪਰ ਪਾਕਿਸਤਾਨ ਦਾ ਸ਼ਾਇਦ ਇਨਸਾਨੀਅਤ ਹੀ ਮਰ ਚੁੱਕੀ ਹੈ ਕਿ ਉਹ ਉਹਨਾਂ ਦੀ ਫੌਜ ਸੁਣ ਹੀ ਰਹੀ।
ਹਾਂਜੀ, ਅਸੀਂ ਤਾਂ ਸੋਢੀ ਸਾਹਿਬ, ਅਸੀਂ ਤਾਂ 71 ਦੇ ਜੰਗ ਦੇ ਜਿਹੜੇ ਕਾਫੀ ਹਾਲਾਤ ਸੁਣੇ ਨੇ, ਅਸੀਂ ਦੇਖੇ ਤਾਂ ਨਹੀਂ ਹਨ, ਘਰ ਉਹਨਾਂ ਦੇ ਦੇਖੇ ਨੇ, ਉਜੜੇ ਪਏ ਨੇ, ਹਜੇ ਵੀ ਘਰ ਪਏ। 1971 ਦੀ ਜੰਗ ਦੇ ਉਜੜੇ ਹੋਏ ਘਰ ਹਜੇ ਵੀ ਪਏ ਨੇ।
ਮਤਲਬ ਬੱਚੇ ਜਿਹੜੀਆਂ ਲੜਕੀਆਂ ਦੇ ਉਧਰੋਂ ਉਧਰ ਹੀ ਸ਼ੋਸ਼ਣ ਹੋਏ, ਉਹ ਹੁਣ ਵਿਚਾਰੀਆਂ ਬੁੱਢੀਆਂ ਹੋ ਕੇ ਮਰ ਗਈਆਂ, ਕੁਛ ਮਰੀ ਜਾਂਦੀਆਂ ਨੇ, ਕੁਛ ਮਰ ਜਾਣਗੀਆਂ।
ਜੀ
ਮਤਲਬ ਇਹ ਜਿਹੜਾ ਮੰਜ਼ਰ ਹੈ ਬਹੁਤ ਖਤਰਨਾਕ ਹੈ। ਅਸੀਂ ਇਸੇ ਕਰਕੇ ਅਪੀਲ ਕਰਦੇ ਹਾਂ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਰਹਿਣ ਦਿਓ। ਦੁਨੀਆ ਬਹੁਤ ਤਰੱਕੀ ਕਰ ਗਈ, ਆਪਾਂ ਤਰੱਕੀ ਵਾਲੇ ਪਾਸੇ ਪਈਏ। ਆਪਾਂ ਤਾਂ ਦੋਨੇ ਦੇਸ਼ ਹੀ ਭੁੱਖਮਰੀ ਦੇ ਸ਼ਿਕਾਰ ਹੋਏ ਹੋਏ ਆ, ਅਨਪੜ੍ਹਤਾ ਹੈ ਸਾਡੇ, ਬੇਰੁਜ਼ਗਾਰੀ ਹੈ ਸਾਡੇ। ਅਸੀਂ ਇਹਨਾਂ ਚੀਜ਼ਾਂ ਨਾਲ ਲੜਾਈ ਲੜੀਏ, ਨਾ ਕਿ ਆਪਸ ਦੇ ਵਿੱਚ ਲੜ ਕੇ ਇੱਕ ਦੂਜੇ ਦਾ ਜਾਨੀ ਨੁਕਸਾਨ ਕਰੀਏ, ਕਿਉਂਕਿ ਜਿਹੜੇ ਦੂਜੇ ਦੇਸ਼ ਨੇ ਉਹਨਾਂ ਨੇ ਤਾਂ ਹਥਿਆਰ ਵੇਚਣੇ ਨੇ, ਹਥਿਆਰ ਵੇਚਣ ਦੇ ਮਾਰੇ ਉਹ ਸਾਨੂੰ ਲੜਾਈ ਜਾਂਦੇ ਨੇ।
ਹਾਂ।
ਇਸ ਕਰਕੇ ਅਸੀਂ ਉਹਨਾਂ ਦੀਆਂ ਗੱਲਾਂ 'ਚ ਆ ਕੇ ਇੱਕ ਦੂਜੇ ਦਾ ਨੁਕਸਾਨ ਕਰ ਲੈਣਾ ਚਾਹੀਦਾ, ਕਰੀ ਜਾਂਦੇ ਆ। ਇਹ ਨੁਕਸਾਨ ਤੋਂ ਸਾਨੂੰ ਰੁਕ ਜਾਣਾ ਚਾਹੀਦਾ ਤੇ ਜੋ ਸਮਝਦਾਰ ਪੰਚਾਇਤਾਂ ਨੇ ਉਹਨਾਂ ਦੇ ਵਿੱਚ ਬੈਠ ਕੇ ਟੇਬਲ ਦੇ ਉੱਤੇ ਮਸਲੇ ਨੂੰ ਹੱਲ ਕਰਨਾ ਚਾਹੀਦਾ। ਤੇ ਅੱਤਵਾਦ ਦੇ ਖਿਲਾਫ ਜਦੋਂ ਸਾਰੀ ਦੁਨੀਆ ਤਾਂ ਕੱਲਾ ਪਾਕਿਸਤਾਨ ਨੂੰ ਅੱਤਵਾਦ ਸਥਾਨ ਕਹਿਣ ਲੱਗ ਗਏ ਲੋਕ, ਇਸ ਗੱਲ ਤੋਂ ਉਹਨੂੰ ਸਮਝ ਲੈਣਾ ਚਾਹੀਦਾ ਤਾਂ ਕਿ ਅੱਤਵਾਦ ਦਾ ਜਿਹੜਾ ਖਾਤਮਾ ਕਰਕੇ ਉਹ ਪਬਲਿਕ ਦੇ ਵਿੱਚ ਆਵੇ, ਲੋਕਾਂ ਦੇ ਨਾਲ, ਦੇਸ਼ਾਂ ਦੇ ਨਾਲ ਆ ਕੇ ਆਪਦੇ ਦੇਸ਼ ਦੀ ਵੀ ਤਰੱਕੀ ਕਰੇ।
ਰਜਿੰਦਰ ਜੀ, ਮੇਰੇ ਕੋਲ ਇੱਕ WhatsApp ਦੇ ਸਵਾਲ ਆ ਗਿਆ, ਆਪਣੇ ਹੀ ਨਾਲ ਯਾਨੀ ਚੈਨਲ ਡੈਸਕ ਕੰਮ ਕਰ ਚੁੱਕੇ ਨੇ ਢੀਂਡਸਾ ਜੀ, ਤੁਸੀਂ ਜਾਣਦੇ ਹੋਵੋਗੇ।
ਹਾਂਜੀ,
ਉਹਨਾਂ ਨੇ ਸਵਾਲ ਕੀਤਾ ਵੀ ਕੀ ਅੱਜ ਪਾਕਿਸਤਾਨ ਦੀ ਫੌਜ ਤੇ ਭਾਰਤ ਦੀ ਇਹ ਲੜਾਈ ਹੁੰਦੀ ਹੈ ਤਾਂ ਕਿਹਦੀ ਫੌਜ ਜ਼ਿਆਦਾ ਸ਼ਕਤੀਸ਼ਾਲੀ ਹੈ, ਮੈਂ ਜਾਣਨਾ ਚਾਹੁੰਦਾ।
ਕਿਵੇਂ ਜੀ?
ਉਹਨਾਂ ਨੇ ਤੁਹਾਨੂੰ ਸਵਾਲ ਕੀਤਾ ਹੈ ਵੀ ਜੇ ਅੱਜ ਲੜਾਈ ਲੱਗਦੀ ਹੈ ਦੋਨਾਂ ਦੇਸ਼ਾਂ ਵਿੱਚ ਤਾਂ ਭਾਰਤ ਦੀ ਫੌਜ ਤਕੜੀ ਹੈ ਕਿ ਪਾਕਿਸਤਾਨ ਦੀ?
ਦੇਖੋ ਜੀ, ਲੜਾਈ 'ਚ ਤਕੜਾ ਮਾੜਾ ਕੋਈ ਨਹੀਂ ਹੁੰਦਾ, ਕਿਸੇ ਦਾ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਨੁਕਸਾਨ ਘੱਟ ਹੋ ਜਾਂਦਾ।
ਜੀ
ਅਸੀਂ ਤਾਂ ਕਹਿੰਦੇ ਹਾਂ ਵੀ ਜੰਗੀ ਲੜਾਈ ਹੋਈ ਮਾੜੀ ਹੁੰਦੀ ਹੈ, ਫੌਜ ਮਾੜੀ ਨਹੀਂ ਹੁੰਦੀ, ਲੜਾਈ ਮਾੜੀ ਹੁੰਦੀ ਹੈ।
ਹਾਂਜੀ ਹਾਂਜੀ।
ਲੜਾਈ ਨਹੀਂ ਹੋਣੀ ਚਾਹੀਦੀ। ਕੁਝ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਇਹ ਜਿਹੇ ਗੱਪ ਚੱਲ ਰਹੇ ਨੇ, ਇੰਨੀਆਂ ਇੰਨੀਆਂ ਲੋਕ ਮਾਰੂ ਜਿਹੜੀਆਂ ਵੀਡੀਓਜ਼ ਨੇ ਉਹ ਪਾ ਰਹੇ ਨੇ, ਇਹ ਨਹੀਂ ਪਾਉਣੀਆਂ ਚਾਹੀਦੀਆਂ, ਜਿਹਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੋਵੇ ਤੇ ਡਰ ਦੇ ਮਾਹੌਲ ਦੇ ਕਾਰਨ ਲੋਕ ਆਪੋ ਆਪਣੇ ਘਰ ਛੱਡ ਕੇ ਇੱਧਰ ਉੱਧਰ ਜਾ ਰਹੇ ਨੇ, ਬੱਚਿਆਂ ਨੂੰ ਨਾਲ ਲੈ ਕੇ ਜਾਣਾ ਬਹੁਤ ਔਖਾ ਹੈ। ਇਸ ਕਰਕੇ ਮਤਲਬ ਇਹਨੂੰ ਜਲਦੀ ਤੋਂ ਜਲਦੀ ਨਜਿੱਠਿਆ ਜਾਣਾ ਚਾਹੀਦਾ।
ਰਜਿੰਦਰ ਜੀ, ਅਸੀਂ 65 ਤੇ 71 ਵਿੱਚ ਮੋਟਾ ਮੋਰਚਾ ਮਾਰਿਆ ਭਾਰਤ ਨੇ, ਮੰਨਦੇ ਹਾਂ ਭਾਰਤ ਦੀ ਸੈਨਾ ਨੇ ਬਹੁਤ ਵਧੀਆ ਕੰਮ ਕੀਤਾ। ਹੁਣ ਵੀ ਜਿਹੜਾ 3-4 ਦਿਨ ਪਹਿਲਾਂ ਹੋਇਆ ਆਪਰੇਸ਼ਨ ਸੰਦੂਰ, ਬਹੁਤ ਵਧੀਆ ਫੌਜ ਦੀ ਤਾਰੀਫ ਹੋਈ ਹੈ। ਜਿਹੜੀਆਂ ਔਰਤਾਂ ਮਰੀਆਂ ਸੀ, ਉਹਨਾਂ ਦੇ ਘਰ ਵਾਲੇ ਮਰੇ ਸੀ, ਉਹਨਾਂ ਨੇ ਭਾਰਤੀ ਫੌਜ ਦੀ ਤਾਰੀਫ ਕੀਤੀ ਹੈ, ਸਾਹਮਣੇ ਆਈ ਨੇ ਮੀਡੀਆ ਦੇ। ਕੀ ਪਾਕਿਸਤਾਨ ਫਿਰ ਵੀ ਇਹ ਦੇਖੋ ਦੋ ਜੰਗਾਂ ਦਾ ਢੋਆ ਚੁੱਕਿਆ, ਫਿਰ ਵੀ ਸੋਚ ਨਹੀਂ ਰਿਹਾ, ਅੱਜ ਭਾਰਤ ਦੇ ਮੁਕਾਬਲੇ ਅੱਧਾ ਹੈ, ਸੋਚ ਰਿਹਾ ਨਹੀਂ। ਆਪਣੇ ਘਰ ਦੇ ਤੁਹਾਡੇ ਕੋਲ ਪਾਣੀ ਪੀਣ ਨੂੰ ਪੈਸੇ ਨਹੀਂ ਹੈਗੇ, ਤੁਸੀਂ ਭਾਰਤ ਨੂੰ ਤਬਾਹ ਕਰਨ ਦੀਆਂ ਸਕੀਮਾਂ ਬਣਾ ਰਹੀ ਹੈ ਫੌਜ ਉਹਨਾਂ ਦੀ।
ਉਹ ਫਿਰ ਇਹੀ ਤਾਂ ਜੀ ਬਗਾਨੀ ਚੱਕ ਤੇ ਆਇਆ ਹੋਇਆ।
ਜੀ
ਪਹਿਲਾਂ ਕਿਸੇ ਨੇ ਉਂਗਲਾਂ ਲਾਤੀਆਂ, ਉਹਨਾਂ ਨੂੰ ਆਪਣੇ ਖਿਲਾਫ ਠਾਤਾ, ਹੁਣ ਉਹ ਪਾਸਾ ਵੱਟ ਗਏ।
ਜੀ
ਹੁਣ ਮਤਲਬ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਨੇ। ਨਹੀਂ, ਮੈਂ ਨਹੀਂ ਚਾਹੁੰਦਾ ਵੀ ਮਤਲਬ ਇਸ ਤਰ੍ਹਾਂ ਦੀਆਂ ਗਲਤ ਹਰਕਤਾਂ ਜਾਂ ਘਿਨਾਉਣੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ। ਸਾਨੂੰ ਦੇਸ਼ ਬਚਾਉਣਾ ਚਾਹੀਦਾ, ਸਾਨੂੰ ਪਬਲਿਕ ਬਚਾਉਣੀ ਚਾਹੀਦੀ ਹੈ, ਚਾਹੇ ਸਾਡੇ ਦੇਸ਼ ਦੀ ਹੈ ਚਾਹੇ ਬਗਾਨੇ ਦੀ ਹੈ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਨਿਹੱਥੀ ਜਨਤਾ ਹੈ, ਉਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਜੀ
ਦੋਨੇ ਧਿਰਾਂ, ਸਾਡੀ ਫੌਜ ਨੂੰ ਤਾਂ ਅਸੀਂ ਰੋਕ ਛੱਡਿਆ, ਗੱਲ ਕਰ ਜਿਹੜਾ ਦੁਸ਼ਮਣ ਦੇਸ਼ ਹੈ ਉਹ ਆਪਣੀ ਫੌਜ ਨੂੰ ਮਤਲਬ ਇੱਧਰ ਕਈ ਜਿਹੀਆਂ ਕਾਰਵਾਈਆਂ ਕਰਨ ਵਾਸਤੇ ਆਰਡਰ ਦੇ ਰਿਹਾ, ਫਿਰ ਕਿੰਨਾ ਕੁ ਚਿਰ ਅਸੀਂ ਚੁੱਪ ਰਹਾਂਗੇ? ਜੇ ਫਿਰ ਆਪਾਂ ਨੁਕਸਾਨ ਕਰਨ ਲੱਗੇ ਜਿੰਨਾ ਉਹ ਕਰੀ ਜਾਂਦੇ ਨੇ, ਫਿਰ ਦੁੱਗਣਾ ਨੁਕਸਾਨ ਹੋਊਗਾ ਤੇ ਮਤਲਬ ਮਾਨਵਤਾ ਦਾ ਘਾਣ ਹੋਊਗਾ। ਅਸੀਂ ਨਹੀਂ ਚਾਹੁੰਦੇ ਮਤਲਬ ਪੰਚਾਇਤਾਂ ਨੂੰ ਵਿੱਚ ਪੈ ਕੇ ਅਮਰੀਕਾ ਵਰਗੇ ਜਾਂ ਕੋਈ ਹੋਰ ਦੇਸ਼ ਨੇ ਉਹਨਾਂ ਨੂੰ, ਚਾਈਨਾ ਵਰਗੇ, ਇਹਨੂੰ ਦਬਾਅ ਪਾਉਣਾ ਚਾਹੀਦਾ ਤਾਂ ਕਿ ਵੀ ਜਿਹੜੀਆਂ ਤੂੰ ਮਨੁੱਖੀ ਅਧਿਕਾਰਾਂ ਦੇ ਖਿਲਾਫ ਚੱਲ ਰਿਹਾ, ਮਨੁੱਖਤਾ ਦਾ ਘਾਣ ਕਰ ਰਿਹਾ, ਇਹ ਨਾ ਕਰ ਤੇ ਬੈਠ ਕੇ ਗੱਲ ਟੇਬਲ ਤੇ ਕੀਤੀ ਜਾਵੇ।
ਜੀ। ਔਰ ਰਜਿੰਦਰ ਜੀ, ਮੈਂ ਤੁਹਾਨੂੰ ਕੱਲ ਰਾਤ ਦੀ ਗੱਲ ਦੱਸਦਾ ਆਪਣੇ ਏਰੀਏ ਦੀ ਜਿੱਥੇ ਮੈਂ ਰਹਿਣਾ ਪਟਿਆਲਾ ਦੇ ਵਿੱਚ, ਰਾਤ ਨੂੰ 10 ਤੋਂ 10:30 ਵਜੇ ਤੱਕ ਬਲੈਕ ਆਊਟ ਰਿਹਾ, ਅੱਧਾ ਘੰਟਾ ਪਟਿਆਲੇ, ਹੋਰ ਸ਼ਹਿਰਾਂ 'ਚ ਵੀ ਰਿਹਾ। ਪਰ ਮੈਂ ਕੋਠੇ ਚੜ੍ਹਿਆ, ਬਿਲਕੁਲ ਹਨੇਰਾ ਸੀ ਤੇ ਆਂਡੇ ਗੁਆਂਢੀ ਜਿਹੜੀ ਜਨਾਨੀਆਂ ਇਕੱਠੀਆਂ ਹੋਈਆਂ ਪਈ ਸੀ ਗਲੀ ਦੇ ਵਿੱਚ, ਉਹ ਇਹ ਕਹਿ ਰਹੀਆਂ ਸੀ ਵੀ ਇਹ ਬਲੈਕ ਆਊਟ ਹੋਇਆ ਪਿਆ, ਵੀ ਕੁਝ ਵੀ ਹੋ ਸਕਦਾ, ਬੰਬ ਵੀ ਗਿਰ ਸਕਦਾ ਹੈ, ਤਾਂ ਉਹ ਡਰੀਆਂ ਹੋਈਆਂ ਸੀ। ਦੇਖੋ, ਮੈਨੂੰ ਇਹ ਇੰਨਾ ਜਾਣਕਾਰੀ ਨਹੀਂ ਸੀ ਵੀ ਇਹਨਾਂ ਨੂੰ ਪਤਾ ਹੋਏਗਾ, ਪਰ ਅੱਜ ਘਰ ਘਰ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕਿਤੇ ਲੜਾਈ ਨਾ ਲੱਗ ਜੇ, ਸਾਨੂੰ ਰਾਸ਼ਨ ਵੰਡਣਾ ਬੰਦ ਹੋ ਜੇ।
ਹਾਂਜੀ, ਦੇਖੋ ਰਾਸ਼ਨ ਪਾਣੀ ਤਾਂ ਨਹੀਂ ਬੰਦ ਹੁੰਦਾ, ਖੈਰ ਇਹ ਤਾਂ ਮਤਲਬ ਕੋਈ ਐਸੇ ਵੈਸਾ ਪ੍ਰਚਾਰ ਵੀ ਨਾ ਕੀਤਾ ਜਾਵੇ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਹਰ ਇੱਕ ਚੀਜ਼ ਮੰਗ ਦੇ ਮੁਤਾਬਕ ਅਵੇਲੇਬਲ ਹੈ, ਚਾਹੇ ਇੱਥੇ ਪੈਟਰੋਲ ਹੈ, ਚਾਹੇ ਇੱਥੇ ਡੀਜ਼ਲ ਹੈ, ਚਾਹੇ ਇੱਥੇ ਰਾਸ਼ਨ ਹੈ, ਹਰ ਇੱਕ ਚੀਜ਼ ਇੱਥੇ ਅਵੇਲੇਬਲ ਹੈ ਤੇ ਅਵੇਲੇਬਲ ਰਹੂਗੀ, ਇੰਤਜ਼ਾਮ ਪੂਰਾ ਹੈਗਾ।
ਜੀ ਜੀ ਜੀ।
ਤੇ ਇਸ ਕਰਕੇ ਮਤਲਬ ਅਫੜਾ ਦਫੜੀ ਦੇ ਵਿੱਚ, ਕੋਈ ਜਲਦਬਾਜ਼ੀ ਦੇ ਵਿੱਚ, ਕੋਈ ਡਰ ਦੇ ਵਿੱਚ ਇਹੋ ਜਿਹਾ ਨਾ ਵੀ ਕੋਈ ਸਟਾਕ ਕਰਨ ਲੱਗ ਜਾਓ, ਮਤਲਬ ਕੁਝ ਨਹੀਂ ਹੋਣ ਵਾਲਾ, ਸਾਰਾ ਕੁਝ ਠੀਕ ਹੈ, ਕਿਰਪਾ ਗੁਰੂ ਦੀ।
ਹੂੰ
ਦੂਸਰੀ ਗੱਲ ਇਹ ਹੈ ਵੀ ਥੋੜਾ ਜਿਹਾ ਆਪਾਂ ਨੂੰ ਨਾ ਇੱਕ ਤਾਂ ਬੰਕਰ ਵਗੈਰਾ, ਇੱਕ ਸੇਫ ਜਗ੍ਹਾ, ਥੋੜਾ ਜਿਹਾ ਕੈਸ਼, ਥੋੜਾ ਜਿਹਾ 500-700 ਰੁਪਇਆ ਕੋਲੇ ਕੈਸ਼, ਥੋੜੀ ਜਿਹੀ ਇੱਕ ਛੋਟਾ ਟਾਰਚ ਤੇ ਇੱਕ ਅੱਧਾ ਕੱਪੜਾ, ਮਤਲਬ ਇਹ ਚੀਜ਼ਾਂ ਸਾਨੂੰ ਐਮਰਜੈਂਸੀ ਦੇ ਵਿੱਚ ਕੋਲੇ ਰੱਖਣੀਆਂ ਚਾਹੀਦੀਆਂ ਤਾਂ ਕਿ ਕਿਤੇ ਵੀ ਐਮਰਜੈਂਸੀ ਦੇ ਹਾਲਾਤ ਬਣਦੇ ਨੇ, ਕਿਤੇ ਵੀ ਕੋਈ ਜ਼ਖਮੀ ਜਾਂ ਕਿਤੇ ਕੋਈ ਜ਼ਖਮੀ ਕਿਸੇ ਪਾਸਿਓਂ ਆ ਸਕਦਾ, ਤਾਂ ਉਹਦਾ ਆਪਾਂ ਮਾਨਵਤਾ ਦੇ ਅਧਿਕਾਰ ਦੇ ਉੱਤੇ ਜਿਵੇਂ ਮਾਨਵਤਾ ਨੂੰ ਮੰਨਦੇ ਹੋਏ ਮਤਲਬ ਉਹਦਾ ਆਪਾਂ ਟ੍ਰੀਟਮੈਂਟ ਕਰੀਏ ਤੇ ਜਿੱਥੇ ਵੀ ਮੈਡੀਕਲ ਸਹਾਇਤਾ ਨੇੜੇ ਪੈਂਦੀ ਹੈ ਉੱਥੇ ਉਹਨੂੰ ਮੈਡੀਕਲ ਦੀ ਜਗ੍ਹਾ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਜਾਂ ਪੁਲਿਸ ਨਾਲ ਸੰਪਰਕ ਕਰੀਏ।
ਹਾਂਜੀ
ਜੋ ਵੀ ਸਾਡੀ ਸਰਕਾਰ ਦਾ ਸਿਸਟਮ ਹੈ ਉਹਦੇ ਮੁਤਾਬਕ ਚੱਲੀਏ। ਸਾਨੂੰ ਅਣਗਹਿਲੀ ਕਿਤੇ ਵੀ ਨਹੀਂ ਵਰਤਣੀ ਚਾਹੀਦੀ, ਕਿਉਂਕਿ ਅਣਗਹਿਲੀ ਦਾ ਜਿਹੜਾ ਨਿਜ਼ਾਮ ਹੈ ਉਹ ਗਲਤ ਹੁੰਦਾ ਹੈ ਤੇ ਅਫਵਾਹਾਂ ਤੋਂ ਬਚ ਕੇ ਰਹਿਣਾ ਚਾਹੀਦਾ। ਕੋਈ ਗੱਲ ਨਹੀਂ, ਜੇ ਉਹ ਸਮਾਂ ਆਇਆ ਇਹ ਸਮਾਂ ਨਿਕਲ ਜੂਗਾ, ਪਰਮਾਤਮਾ ਸਭ ਦੇ ਉੱਤੇ ਭਲੀ ਕਰੂਗਾ ਤੇ ਮਿਹਰ ਭਰੇ ਹੱਥ ਰੱਖੂਗਾ।
ਜੀ। ਰਜਿੰਦਰ ਜੀ, ਸਾਡਾ ਮਕਸਦ ਡਰਾਣਾ ਨਹੀਂ ਹੈ ਕਿਸੇ ਨੂੰ, ਪਰ ਮੈਂ ਇਹ ਗੱਲ ਤਾਂ ਕਰ ਰਿਹਾ ਕਿ ਆਪਣਾ ਸਟੇਟ ਯਾਨੀ ਕਿ ਬਾਰਡਰ ਤੇ ਬੈਠੇ ਆ, ਪੰਜਾਬ ਸਭ ਤੋਂ ਅੱਗੇ ਆਂਦਾ ਪਾਕਿਸਤਾਨ ਵਾਲੇ ਪਾਸਿਓਂ। ਜੇਕਰ ਕੱਲ ਨੂੰ ਹਮਲਾ ਹੁੰਦਾ ਹੈ ਤਾਂ ਪੰਜਾਬ ਦੇ ਲੋਕਾਂ ਦਾ ਡਰਨਾ ਵੀ ਸਹੀ ਹੈ, ਜਿਹੜੇ ਖਾਸ ਕਰ ਬਾਰਡਰ ਏਰੀਏ ਤੇ ਨੇ, ਉਹ ਰਾਤ ਨੂੰ ਸੋ ਨਹੀਂ ਰਹੇ, ਉਹ ਆਪਣੇ ਪਿੰਡ ਖਾਲੀ ਕਰਕੇ ਇੱਧਰ ਨੂੰ ਆ ਰਹੇ ਨੇ ਮਾਲ ਇੱਧਰ ਦੇਖੋ।
ਹਾਂ ਦੇਖੋ ਜੀ, ਫਿਰ ਆਪ ਜਦੋਂ ਕੋਈ ਇਹੋ ਜਿਹਾ ਮਤਲਬ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਥਾਂ ਦੇ ਉੱਤੇ ਗੱਲ ਪਹੁੰਚਦੀ ਹੈ, ਫਿਰ ਹਫੜਾ ਦਫੜੀ ਥੋੜੀ ਜਿਹੀ ਵੱਧ ਪੈ ਜਾਂਦੀ ਹੈ।
ਜੀ।
ਮਤਲਬ ਕੋਈ ਗੱਲ ਨਹੀਂ ਹੋਣ ਵਾਲੀ ਹੈ, ਸਾਰਾ ਕੁਝ ਠੀਕ ਹੈ, ਸਾਰਾ ਠੀਕ ਹੋ ਜਾਊਗਾ, ਕੋਈ ਗੱਲ ਨਹੀਂ ਹੈ, ਇਸ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ।
ਸਾਰਾ ਸਿਸਟਮ, ਸਾਰਾ ਖਾਣ ਪੀਣ, ਸਾਰਾ ਰਾਸ਼ਨ, ਜਗ੍ਹਾ, ਹਰ ਇੱਕ ਚੀਜ਼ ਅਵੇਲੇਬਲ ਹੈ। ਮੈਡੀਸਨ, ਹਸਪਤਾਲ, ਡਾਕਟਰ, ਸਭ ਕੁਝ, ਆਪਰੇਸ਼ਨ ਥੀਏਟਰ, ਸਭ ਕੁਝ ਸੈੱਟ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਤੇ ਮਤਲਬ ਹਫੜਾ ਤਫੜੀ, ਜਲਦਬਾਜ਼ੀ ਦੇ ਵਿੱਚ, ਡਰ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਮਤਲਬ ਦੇਸ਼ ਦੇ ਉੱਤੇ ਸੰਕਟ ਵੱਧ ਹੋਵੇ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਮਤਲਬ ਸ਼ਾਂਤੀ ਬਣਾ ਕੇ ਰੱਖੋ, ਅਫਵਾਹਾਂ ਤੇ ਗੌਰ ਨਾ ਕਰੋ।
ਜੀ।
ਜੋ ਗੌਰਮੈਂਟ ਦੀਆਂ ਸੋਸ਼ਲ ਮੀਡੀਆ, ਜੋ ਗੌਰਮੈਂਟ ਦੀਆਂ ਖਬਰਾਂ ਨੇ, ਜੋ ਅਫਸਰਾਂ ਦੇ ਆਰਡਰ ਨੇ ਜਾਂ ਸਰਕਾਰ ਦੇ ਜੋ ਆਰਡਰ ਨੇ, ਉਹਨਾਂ ਦੇ ਉੱਤੇ ਧਿਆਨ ਦਿਓ, ਉਹਨਾਂ ਦੇ ਮੁਤਾਬਕ ਚੱਲੋ, ਉਹਦੀ ਨੈਗਲੀਜੈਂਸੀ ਨਾ ਕਰੋ ਤੇ ਬਾਕੀ ਸਾਰਾ ਕੁਝ ਠੀਕ ਹੋ ਜਾਊ।
ਰਜਿੰਦਰ ਜੀ, ਚਲੋ ਤੁਹਾਨੂੰ ਲੱਗਦਾ ਨਹੀਂ ਵੀ ਪੀਐਮ ਮੋਦੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਜਾਂ ਰਸ਼ੀਆ ਜੋ ਸਾਡਾ ਦੋਸਤ ਹੈ ਦੇਸ਼ ਦਾ, ਇਹਨਾਂ ਨਾਲ ਮਿਲ ਕੇ ਕੋਈ ਗੱਲਬਾਤ ਕਰਨੀ ਚਾਹੀਦੀ ਹੈ, ਜਲਦੀ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤਾਂ ਕਿ ਜਿਹੜਾ ਜੰਗ ਵਾਲਾ ਮਾਹੌਲ ਬਣਿਆ ਖਤਮ ਹੋ ਸਕੇ, ਲੋਕ ਸਹਿਮ 'ਚ ਨੇ, ਲੋਕ ਖੁਸ਼ੀ ਖੁਸ਼ੀ।
ਦੇਖੋ ਜੀ, ਉਹ ਜਿਹੜਾ ਆਪਣਾ ਡੁਭਾਲ ਹੈ, ਉਹਦੇ 9-10 ਦੇਸ਼ਾਂ ਨਾਲ ਜਿਹੜੇ ਵੱਡੇ ਨੇ ਉਹਨਾਂ ਨਾਲ ਫੋਨ ਤੇ ਗੱਲ ਹੋਈ ਹੈ ਤੇ ਥੋੜਾ ਜਿਹਾ ਸਮਾਂ ਤਾਂ ਲੱਗੂਗਾ, ਵੈਸੇ ਗੱਲਾਂ ਚੱਲੀ ਜਾਂਦੀਆਂ ਨੇ, ਸਾਰੀਆਂ ਗੱਲਾਂ ਠੀਕ ਹੋ ਜਾਣਗੀਆਂ।
ਜੀ
ਕਿਉਂਕਿ ਜਦੋਂ ਕੋਈ ਬੰਦਾ ਮਤਲਬ ਲੀਹ ਤੋਂ ਲਿਆ ਹੁੰਦਾ ਨਾ, ਉਹਨੂੰ ਲੀਹ ਤੇ ਲਿਆਉਣ ਵਾਸਤੇ ਥੋੜਾ ਜਿਹਾ ਸਮਾਂ ਚਾਹੀਦਾ ਹੁੰਦਾ।
ਜੀ,
ਇਸ ਕਰਕੇ ਦੂਜੇ ਦੇਸ਼ ਵੀ ਤੇ ਪਾਕਿਸਤਾਨ ਤੇ ਪ੍ਰੈਸ਼ਰ ਪਾਈ ਜਾਂਦੇ ਨੇ ਅੱਤਵਾਦ ਦੇ ਖਿਲਾਫ ਨੇ ਜਿਹੜੇ, ਕਿਉਂਕਿ ਕੋਈ ਵੀ ਦੇਸ਼ ਇਹੋ ਜਿਹਾ ਨਹੀਂ ਹੈ ਜੋ ਅੱਤਵਾਦ ਦੇ ਪੱਖ 'ਚ ਹੈ।
ਹਾਂਜੀ ਹਾਂ।
ਅੱਤਵਾਦ ਨੂੰ ਸਾਰੇ ਦੇਸ਼ ਖਤਮ ਕਰਨਾ ਚਾਹੁੰਦੇ ਨੇ ਤੇ ਲੀਡਰਾਂ ਨੂੰ ਵੀ ਇਹ ਮਤਲਬ ਸਹੁੰ ਪਾਉਣੀ ਚਾਹੀਦੀ ਹੈ ਵੀ ਇੱਕ ਦੂਜੇ ਦੇ ਖਿਲਾਫ ਜਾਂ ਰਾਜਸੀ ਮਫਾਦ ਦੇ ਲਈ ਅੱਤਵਾਦ ਨੂੰ ਪਹਿਲਾਂ ਤਾਂ ਇਹ ਪੈਦਾ ਕਰ ਦਿੰਦੇ ਨੇ, ਬਾਅਦ ਚ ਫਿਰ ਮਤਲਬ ਜਦੋਂ ਅੱਤਵਾਦ ਤੰਗ ਕਰਨ ਲੱਗ ਜਾਂਦਾ ਫਿਰ ਉਹਦੇ ਖਿਲਾਫ ਜੰਗ ਲੜਨੀ ਪੈਂਦੀ ਹੈ। ਸਰਕਾਰਾਂ ਨੂੰ, ਲੀਡਰਾਂ ਨੂੰ, ਵੱਡੇ ਦੇਸ਼ਾਂ ਨੂੰ ਵੀ ਮਤਲਬ ਅੱਤਵਾਦ ਦਾ ਜਿਹੜਾ ਨੈਗੇਟਿਵ ਪੋਜ਼ਿਟਿਵ ਵਾਲਾ ਪਾਸਾ ਜ਼ਰੂਰ ਸੋਚਣਾ ਚਾਹੀਦਾ।
ਇੱਕ ਗੱਲ ਰਜਿੰਦਰ ਜੀ ਸ਼ੇਅਰ ਕਰਨਾ ਚਾਹੁੰਦਾ ਸਾਰਿਆਂ ਨਾਲ, ਦਰਸ਼ਕਾਂ ਨਾਲ ਵੀ। ਦੇਖੋ, ਚਲੋ ਮਾੜਾ ਸਮੇਂ ਆਇਆ, ਨਿਕਲ ਜਾਏਗਾ ਜਿਵੇਂ ਤੁਸੀਂ ਕਿਹਾ, ਪਰ ਜਿਹੜੇ ਸਾਡੇ ਲੀਡਰ ਨੇ, ਚਾਹੇ ਉਹ ਸੁਖਬੀਰ ਬਾਦਲ ਨੇ, ਚਾਹੇ ਉਹ ਸੁਨੀਲ ਜਾਖੜ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ, ਸਾਰੇ ਹੁਣ ਇਕਜੁੱਟ ਹੋਏ ਖੜੇ ਨੇ ਪਾਕਿਸਤਾਨ ਦੇ ਖਿਲਾਫ। ਸਭ ਦੇ ਬਿਆਨ, ਸਭ ਦੇ ਨਿੰਦਾ ਕੀਤੀ ਹੈ ਹਮਲੇ ਦੀ। ਤੁਹਾਨੂੰ ਦੱਸ ਦੇਣਾ ਕਿ ਜਥੇਦਾਰ ਗੜਗੱਜ ਵੀ ਕੱਲ ਸਾਹਮਣੇ ਆ ਗਏ ਨੇ, ਜਿਹੜੇ ਸਿੱਖ ਮਾਰੇ ਗਏ ਨੇ। ਗੜਗੱਜ ਨੇ ਵੀ ਸਖਤ ਐਕਸ਼ਨ ਲਈ ਕਹਿਤਾ ਹੈ ਸਰਕਾਰ ਨੂੰ।
ਦੇਖੋ ਜੀ, ਕਹਿਣਾ ਸਾਰਾ ਸੌਖਾ ਹੁੰਦਾ ਹੈ, ਐਕਸ਼ਨ ਲੈਣਾ ਥੋੜਾ ਜਿਹਾ ਸਖਤ ਹੁੰਦਾ, ਕਿਉਂਕਿ ਨੌਜਵਾਨ ਹਰ ਇੱਕ ਪਰਿਵਾਰ ਦਾ ਇੱਕ ਅੱਧਾ ਬੰਦਾ, ਮਤਲਬ ਜਿਹੜੇ ਸਾਡੇ ਨਾ ਜੀ, ਮੈਂ ਤੁਹਾਨੂੰ ਗੱਲ ਦੱਸਦਾ ਵੀ ਜਿਹੜੇ ਨਾਰਮਲ ਪਰਿਵਾਰ ਨੇ, ਜਿਹੜੇ ਮਿਲਟਰੀ ਦੇ ਵਿੱਚ ਨੌਜਵਾਨ ਹੁੰਦੇ ਨੇ, ਉਹੀ ਕੁਰਬਾਨੀਆਂ ਦਿੰਦੇ ਨੇ।
ਜੀ
ਕਿਸੇ ਵੱਡੇ ਲੀਡਰ ਦਾ ਲੜਕਾ ਜਾਂ ਕਿਸੇ ਲੀਡਰ ਦਾ ਦੋਹਤਾ ਜਾਂ ਪੋਤਾ ਕੋਈ ਮਿਲਟਰੀ ਦੇ ਵਿੱਚ ਸ਼ਹੀਦੀ ਨਹੀਂ ਦਿੰਦਾ।
ਜੀ
ਇਸ ਕਰਕੇ ਇਹਨਾਂ ਨੂੰ ਇਸ ਗੱਲ ਤੋਂ ਸੰਕੋਚ ਕਰਨਾ ਚਾਹੀਦਾ ਵੀ ਹਾਲਾਤਾਂ ਨੂੰ ਬਦਤਰ ਬਣਾਉਣ ਦੇ ਵਾਸਤੇ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ, ਹਾਲਾਤਾਂ ਨੂੰ ਕੰਟਰੋਲ ਕਰਨਾ ਚਾਹੀਦਾ। ਕੋਸ਼ਿਸ਼ ਹੋਵੇ, ਕਿਉਂਕਿ ਪਹਿਲਾਂ ਸਾਡਾ ਖੂਨ ਬਹੁਤ ਡੁੱਲ ਗਿਆ, ਕੋਸ਼ਿਸ਼ ਕਰੋ ਵੀ ਦੁਬਾਰੇ ਹੋਰ ਖੂਨ ਨਾ ਡੁੱਲੇ, ਚਾਹੇ ਉਹ ਕਿਸੇ ਦਾ ਖੂਨ ਤਾਂ ਖੂਨ ਹੁੰਦਾ, ਖੂਨ ਨਹੀਂ ਡੁੱਲਣਾ ਚਾਹੀਦਾ।
ਜੀ ਜੀ
ਇਹਨੂੰ ਟੇਬਲ ਤੇ ਬੈਠ ਕੇ ਜਲਦ ਗੱਲ ਨੂੰ ਨਜਿੱਠਣਾ ਚਾਹੀਦਾ। ਤੇ ਬੇਨਤੀ ਕਰਦੇ ਹਾਂ ਵੀ ਮਤਲਬ ਵੀ ਜਿਹੜੇ ਕੌੜੇ ਬਿਆਨ ਨੇ, ਕੌੜੀਆਂ ਗੱਲਾਂ ਨੇ, ਨਾ ਕੀਤੀਆਂ ਜਾਣ।
ਜੀ। ਹਰਿੰਦਰ ਜੀ, ਆਖਰੀ ਸਵਾਲ ਇੱਕ, ਬਲੈਕ ਆਊਟ ਦਾ ਰਾਤ ਕੀ ਅਸਰ ਰਿਹਾ, ਤੁਸੀਂ ਕੀ ਦੇਖਦੇ ਹੋ? ਪੰਜਾਬ ਦੇ ਕਈ ਸਾਰੇ ਜ਼ਿਲ੍ਹਿਆਂ 'ਚ ਹੀ ਹੋਇਆ, ਕੀ ਅਸਰ ਦੇਖਣ ਨੂੰ ਮਿਲਿਆ?
ਦੇਖੋ ਜੀ, ਅਸਰ ਤਾਂ ਹੁਣ ਬਲੈਕ ਆਊਟ ਦਾ ਪੂਰਾ ਅਸਰ ਹੋਇਆ ਪੂਰਾ ਮਤਲਬ ਅੰਧਘੋਰ ਸੀਗਾ।
ਜੀ,
ਗੱਲ ਕਰ ਵੀ ਜਿਹੜਾ ਇਹ ਨਾ ਜੀ ਬਲੈਕ ਆਊਟ 1971 ਚ ਵੀ ਹੋਇਆ, 65 ਚ ਵੀ ਹੋਇਆ, ਬਾਹਰ ਮਤਲਬ ਕਹਿਣ ਦਾ ਭਾਵ ਹੈ ਉਦੋਂ ਇੰਨੇ ਸਿਸਟਮ ਨਹੀਂ ਹੁੰਦੇ ਸੀ, ਕੱਲੀ ਲਾਈਟ ਬੰਦ ਕਰਤੀ ਤਾਂ ਬਲੈਕ ਆਊਟ ਹੋ ਜਾਂਦਾ ਸੀਗਾ।
ਜੀ
ਹੁਣ ਸਿਸਟਮ ਬਾਹਲੇ ਮਤਲਬ ਜ਼ਿਆਦੇ ਨੇ, ਇੰਨਾ ਜਲਦੀ ਬਲੈਕ ਆਊਟ ਉਹ ਕਰਨਾ, ਕਿਉਂਕਿ ਲਾਈਟਾਂ ਜਿਹੜੀਆਂ ਸੜਕਾਂ ਨੇ ਜੀ, ਸੜਕਾਂ ਨੇ ਵੱਡੀਆਂ ਨੈਸ਼ਨਲ ਹਾਈਵੇ ਨੇ, ਉਹਨਾਂ ਦੇ ਉੱਤੇ ਹੀ ਇਹੋ ਜਿਹੇ ਇੰਡੀਕੇਟਰ ਲੱਗੇ ਹੋਏ ਨੇ ਜਿਹੜੇ ਦੂਰ ਦੂਰ ਤੱਕ ਮਤਲਬ ਦਿਖਾਈ ਦਿੰਦੇ ਨੇ।
ਜੀ,
ਬਣਾਏ ਤਾਂ ਉਹ ਮਨੁੱਖਤਾ ਦੀ ਭਲਾਈ ਵਾਸਤੇ ਸੀਗੇ, ਗੱਲ ਕਰ ਹੁਣ ਉਹ ਮਤਲਬ ਸਾਡੇ ਦੁਸ਼ਮਣ ਬਣੇ ਖੜੇ ਨੇ।
ਜੀ ਜੀ।
ਇਸ ਤਰ੍ਹਾਂ ਦੀਆਂ ਹੋਰ ਵੀ ਕਈ ਮਤਲਬ ਜਿਹੜੀਆਂ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਤਾਂ ਉਹ ਮਨੁੱਖੀ ਸਹੂਲਤ ਵਾਸਤੇ ਪੈਦਾ ਕੀਤੀਆਂ ਨੇ। ਗੱਲ ਕਰ ਜਦੋਂ ਜੰਗ ਲੱਗ ਜਾਂਦਾ ਉਦੋਂ ਉਹ ਚੀਜ਼ਾਂ ਵੀ ਸਾਈਡ ਇਫੈਕਟ ਦਿਖਾਉਣ ਲੱਗ ਜਾਂਦੀਆਂ ਨੇ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਜੋ ਵੀ ਸਰਕਾਰ ਦਾ ਹੁਕਮ ਆਉਂਦਾ, ਜੋ ਵੀ ਮਿਲਟਰੀ ਦਾ ਹੁਕਮ ਆਉਂਦਾ, ਜੋ ਵੀ ਵੱਡੀਆਂ ਸਰਕਾਰਾਂ ਸੈਂਟਰ ਸਰਕਾਰ ਦਾ ਹੁਕਮ PM ਸਾਹਿਬ ਦਾ ਆਉਂਦਾ, ਉਹਨੂੰ ਇਨ ਬਿਨ ਲਾਗੂ ਕਰਕੇ ਮਤਲਬ ਬਲੈਕ ਆਊਟ ਕਾਮਯਾਬ ਹੋਣਾ ਚਾਹੀਦਾ, ਤਾਂ ਕਿ ਮਤਲਬ ਜਿਹੜਾ ਦੁਸ਼ਮਣ ਦਾ ਕੋਈ ਜਹਾਜ਼ ਹੈ ਜਾਂ ਕੋਈ ਉਹਦਾ ਜੰਗ ਵਾਲਾ ਸਮਾਨ ਹੈ ਉਹ ਸਾਡੇ ਉੱਤੇ ਫਾਇਰਿੰਗ ਨਾ ਕਰੇ, ਸਾਡੇ ਉੱਤੇ ਕੋਈ ਬੰਬਾਰੀ ਨਾ ਕਰ ਸਕੇ, ਤਾਂ ਕਿ ਉਸ ਨੂੰ ਇਸ ਗੱਲ ਦਾ ਪਤਾ ਨਾ ਲੱਗੇ।
ਆਮ ਲੋਕਾਂ ਨੂੰ ਚੈਨਲ ਦੇ ਵੱਲੋਂ ਕੀ ਮੈਸੇਜ ਦੇਣਾ ਚਾਹੋਗੇ, ਲੋਕ ਕਿਵੇਂ ਰਹਿਣ?
ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਆਪਸੀ ਭਾਈਚਾਰਾ ਬਣਾ ਕੇ ਰੱਖੋ।
ਜੀ
ਮਤਲਬ ਸਰਕਾਰ ਦੇ ਹਰ ਇੱਕ ਆਰਡਰ ਦਾ, ਹਰ ਇੱਕ ਜੋ ਗਾਈਡਲਾਈਨ ਹੈ ਉਹ ਦਿੰਦੇ ਨੇ ਆਪਾਂ ਨੂੰ, ਉਹਨਾਂ ਦੇ ਮੁਤਾਬਕ ਚੱਲਣਾ ਚਾਹੀਦਾ। ਜੇ ਉਹ ਲਾਈਟਾਂ ਬੰਦ ਕਹਿੰਦੇ ਤਾਂ ਲਾਈਟਾਂ ਬੰਦ ਕਰਨੀਆਂ ਚਾਹੀਦੀਆਂ ਨੇ। ਜੇ ਸਾਨੂੰ ਮੋਬਾਈਲ ਦੀ ਲਾਈਟ ਵੀ ਉਹ ਬੰਦ ਕਹਿੰਦੇ ਤਾਂ ਸਾਨੂੰ ਮੋਬਾਈਲ ਦੀ ਲਾਈਟ ਵੀ ਬੰਦ ਕਰਨੀ ਚਾਹੀਦੀ ਹੈ।
ਜੀ।
ਤੇ ਮਤਲਬ ਹਫੜਾ ਦਫੜੀ ਦੇ ਵਿੱਚ ਅਫਵਾਹਾਂ ਤੋਂ ਬਚਤ ਰੱਖਣਾ ਚਾਹੀਦੀ ਹੈ ਵੀ ਅਫਵਾਹ ਨਾ ਕੋਈ ਜ਼ਿਆਦਾ ਫੈਲਾਵੇ। ਤੇ ਜਿਹੜੀਆਂ ਮਤਲਬ ਛੋਟੇ ਛੋਟੇ ਵਿਊ ਲੈਣ ਦੇ ਮਾਰੇ ਗਲਤ ਪ੍ਰਚਾਰ ਕਰਦੇ ਨੇ, ਦੁਸ਼ਪ੍ਰਚਾਰ ਕਰਦੇ ਨੇ, ਉਹਨਾਂ ਤੋਂ ਬੜਾ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਤਾਂ ਕਿ ਮਤਲਬ ਸਾਡੇ ਦੇਸ਼ ਦੇ ਵਿੱਚ ਕੋਈ ਹਫੜਾ ਦਫੜੀ ਦਾ ਮਾਹੌਲ ਨਾ ਹੋਵੇ। ਸਟੋਰੇਜ ਵਗੈਰਾ ਸਿਸਟਮ ਸਾਰਾ ਸਰਕਾਰ ਕੋਲੇ ਪੂਰਾ, ਹਰ ਇੱਕ ਨੂੰ ਹਰ ਇੱਕ ਚੀਜ਼ ਮਿਲੂਗੀ, ਅਵੇਲੇਬਲ ਹੋਏਗੀ, ਕੋਈ ਚਿੰਤਾ ਘਬਰਾਉਣ ਕਰਨ ਦੀ ਲੋੜ ਨਹੀਂ। ਤਾਂ ਠੀਕ ਹੈ ਵੀ ਥੋੜਾ ਜਿਹਾ ਸੰਕਟ ਦਾ ਸਮਾਂ ਹੈ, ਇਹ ਟਲ ਜੂਗਾ, ਪ੍ਰਮਾਤਮਾ ਮਿਹਰ ਕਰੂ, ਕੋਈ ਗੱਲ ਨਹੀਂ ਹੈ। ਸ਼ਾਂਤੀ ਬਣਾ ਕੇ ਰੱਖੋ, ਇੱਕ ਦੂਜੇ ਨਾਲ ਭਾਈਚਾਰਾ ਕਾਇਮ ਰੱਖੋ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਦਿੱਤਾ ਤੇ ਵਧੀਆ ਸਲਾਹ ਦਿੱਤੀ, ਲੋਕਾਂ ਨੂੰ ਬੇਨਤੀ ਕੀਤੀ, ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡੇ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੰਦੇ ਹੋ। ਅਸੀਂ ਵੀ ਨਹੀਂ ਚਾਹੁੰਦੇ ਜੰਗ ਲੱਗੇ, ਰੱਬ ਕੋਈ ਨਾ ਕੋਈ ਜਲਦੀ ਮਸਲਾ ਕੱਢੇਗਾ। ਤੁਸੀਂ ਬੜਾ ਵਧੀਆ ਇੱਕ ਮੈਸੇਜ ਦਿੱਤਾ ਵੀ ਮਾੜਾ ਸਮਾਂ ਆਇਆ ਤਾਂ ਚੰਗਾ ਵੀ ਆ ਜਾਏਗਾ। ਤੇ ਮੈਂ ਤੁਹਾਡਾ ਤੇ ਆਪਣੇ ਵੱਲੋਂ ਤੇ ਚੈਨਲ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਲਾਈਵ ਜੁੜਨ ਲਈ।
ਮਿਹਰਬਾਨੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਤੁਹਾਨੂੰ ਦੱਸ ਦਈਏ ਕਿ ਕੱਲ ਪੂਰੇ ਭਾਰਤ ਦੇ ਵਿੱਚ ਬਲੈਕਆਊਟ ਹੋਇਆ, ਪਰ ਇੱਕ ਗੱਲ ਬੜੀ ਅਜੀਬ ਦੇਖਣ ਨੂੰ ਮਿਲੀ ਕਿ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਤਿਹਾਸ ਦੇ ਪਹਿਲੀ ਵਾਰ Black Out ਦੇਖਣ ਨੂੰ ਮਿਲਿਆ। ਹਾਲਾਂਕਿ ਜਿਵੇਂ ਸਾਡੇ ਪੱਤਰਕਾਰ ਭਾਈਚਾਰੇ ਨੇ ਦੱਸਿਆ ਕਿ ਪੂਰੇ punjab ਦੇ Black Out ਦਾ ਅਸਰ ਦੇਖਣ ਨੂੰ ਮਿਲਿਆ। ਪਾਕਿਸਤਾਨ ਜੋ ਕਿ ਆਪਣੀਆਂ ਨਾਕਾਮ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਕੱਲ੍ਹ ਵੀ ਉਹਨਾਂ ਫਾਇਰਿੰਗ ਕੀਤੀ ਗਈ ਫੌਜ ਦੇ ਵੱਲੋਂ ਤੇ ਬੰਦਾਂ ਦਾ ਬੰਦੇ ਮਾਰੇ ਗਏ ਨੇ ਦੱਸੇ ਜਾ ਰਹੇ। ਔਰ ਅੱਜ ਇੱਕ ਮੀਟਿੰਗ ਹੈ ਯੂਐਨਏ ਦੇ ਵਿੱਚ, ਭਾਰਤ ਯਾਨੀ ਜੇ ਪੀਐਮ ਮੋਦੀ ਜਾ ਰਹੇ ਨੇ, 8-9 ਦੇਸ਼ ਅੱਤਵਾਦ ਦੇ ਖਿਲਾਫ ਨੇ, ਉਹ ਇਕੱਠੇ ਹੋ ਰਹੇ ਨੇ। ਦੇਖਦੇ ਹਾਂ ਹੁਣ ਕੀ ਐਕਸ਼ਨ ਹੋਏਗਾ ਜਾਂ ਨਹੀਂ। ਪਰ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ, ਆਮ ਲੋਕਾਂ ਨੂੰ, ਕਿ ਅਫਵਾਹਾਂ ਤੋਂ ਨਾ ਬਚੋ। ਸੋਸ਼ਲ ਮੀਡੀਆ ਤੇ ਕਈ ਖਬਰਾਂ ਅਜਿਹੀਆਂ ਦਿਖਾਈ ਜਾ ਰਹੀਆਂ ਨੇ ਕਿ ਲੋਕ ਆਪਣਾ ਸਮਾਨ ਇਕੱਠਾ ਕਰ ਰਹੇ, ਪੈਟਰੋਲ ਖਰੀਦ ਰਹੇ ਨੇ। ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਅਜਿਹਾ ਕੁਝ ਨਹੀਂ ਹੈ, ਭਾਰਤ ਦੇ ਕੋਲ ਸਾਰਾ ਸਟਾਕ ਪਿਆ। ਤਾਂ ਦੋਸਤੋ, ਤੁਸੀਂ ਆਪਣੇ ਆਪਣੀਆਂ ਜਿਹੜੇ ਘਰਾਂ ਦੇ ਸੁਰੱਖਿਅਤ ਰਹੋ ਤੇ ਆਪਣੀਆਂ ਜਿਹੜੀਆਂ ਅਫਵਾਹਾਂ ਤੁਹਾਨੂੰ ਦਿਖ ਰਹੀਆਂ, ਜੇਕਰ ਤੁਹਾਨੂੰ ਲੱਗਦਾ ਹੈ ਕੋਈ ਐਸਾ ਵੈਸਾ ਵਿਅਕਤੀ ਗਲਤ ਸ਼ਰਾਰਤੀ ਅਨਸਰ ਹੈ, ਤਾਂ ਉਸਦੀ ਤੁਰੰਤ ਰਿਪੋਰਟ ਪੁਲਿਸ ਨੂੰ ਕਰੋ। ਤਾਂ ਜਿਵੇਂ ਕਿ ਕਿਹਾ ਉਹਨਾਂ ਨੇ, ਭਾਈ ਸਾਹਿਬ ਜੀ ਸਾਡੇ ਨਾਲ ਜੁੜੇ ਸੀ, ਕਿ ਮਾੜਾ ਵਕਤ ਆਇਆ, ਚੰਗਾ ਵੀ ਆ ਜਾਏਗਾ, ਡਰੋ ਨਾ, ਰੱਬ ਤੇ ਭਰੋਸਾ ਰੱਖੋ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਉਦ ਤੱਕ ਤੁਸੀਂ ਦੇਖੋ aone punjabi tv ਤੇ ਹੋਰ ਚੱਲਦੀਆਂ ਖਬਰਾਂ ਤੇ ਮੈਨੂੰ ਫਿਲਹਾਲ ਲਈ ਦਿਓ ਇਜਾਜ਼ਤ।